ਗੁਰਕੀਰਤ ਸਿੰਘ।
ਵਾਹਣ ਨੂੰ ਜਾਣਾ।
ਸੰਗਲ ਸੰਗਲ ਫੜਾ ਕਰਨਾ।
ਦੋਸਤੋ, ਅੱਜ ਅਸੀਂ ਆਏ ਆ ਸਰੋਂ ਵਾਲਾ ਵਾਹਨ ਤਿਆਰ ਕਰਨ ਤੇ ਅੱਜ ਅਸੀਂ ਸਭ ਤੋਂ ਪਹਿਲਾਂ ਹਲ ਪਾਵਾਂਗੇ, ਫਿਰ ਅਸੀਂ ਸੁਹਾਗਾ ਪਾਵਾਂਗੇ। ਅਹ, ਟਰੈਕਟਰ ਆਪਣਾ ਜੌਂਡੀਅਰ ਹੈ, ਆ ਦੇਖ ਸਕਦੇ ਹੋ ਤੁਸੀਂ, ਐ ਆਂਦਾ। ਐ ਆਂਦਾ। ਆ ਦੇਖੋ ਜੀ, ਛਾਂ ਜੀ ਚ ਜਾਂਦੇ ਆ। ਤੋਂ ਅੱਜ ਅਸੀਂ ਆਏ ਆ ਸਰੋਂ ਵਾਲਾ ਵਾਹਨ ਤਿਆਰ ਕਰਨ ਤੇ ਅੱਜ ਤੇ ਅੱਜ ਅਸੀਂ ਪਹਿਲਾਂ ਆਪਾਂ ਹਲ ਮਾਰਾਂਗੇ, ਫਿਰ ਆਪਾਂ ਪਾਵਾਂਗੇ ਸੁਹਾਗਾ ਤੇ ਆਪਾਂ ਆਪਾਂ ਇਹ ਜੌਂਡੀਅਰ ਦੇ ਨਾਲ। ਆ ਦੇਖੋ, ਬਲੌਗ ਸਟਾਰਟ ਕਰਨ ਤੋਂ ਪਹਿਲਾਂ ਤਾਂ ਇੰਨਾ ਵਾਤਾ ਹਲੇ ਮੈਂ ਚੱਪਲਾਂ ਪਾ ਲਵਾਂ। ਆ ਦੇਖੋ ਜੀ, ਹੋ ਜਾਂਦਾ। ਤੇ ਹੋ ਦੇਖੋ ਜੀ, ਇੰਨਾ ਅਸੀਂ ਬਾਹ ਚੁੱਕੇ ਹਾਂ ਤੇ ਹੋ ਇੰਨਾ ਬਾਹਣ ਰਹਿੰਦਾ। ਇਸ ਤੋਂ ਬਾਅਦ ਅਸੀਂ ਸੁਹਾਗਾ ਵੀ ਮਾਰਾਂਗੇ। ਜੇ ਟਾਈਮ ਰਹਿ ਗਈ ਸ਼ਾਮ ਸ਼ਾਮ ਦੀ, ਫੇਰ ਤਾਂ ਜੀ ਮੈਂ ਤਾਂ ਜਾਊਂਗਾ ਜੀ ਖੇਡਣ, ਜੇ ਨਾ ਰਿਹਾ ਫਿਰ ਘਰੇ ਆ ਜਾਊਂਗਾ।
ਆਹ ਦੇਖੋ ਜੀ, ਇੱਕ ਆਹ ਕੰਧ ਦੀ ਹਾਲਤ ਦੇਖੋ, ਇੱਕ ਆ ਥੋੜੀ ਜਿਹੀ ਕੰਧ ਡਿੱਗ ਵੀ ਪਈ ਹੈ ਜੀ ਇੱਥੋਂ। ਇੱਕ ਆ ਫੈਕਟਰੀ ਆ, ਟਰਾਲੀ। ਓਹੋ, ਅੱਖਾਂ ਹੀ ਵੱਜ। ਉਹ ਦੇਖੋ ਜੀ ਕੋਠਾ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਨਾ। ਓਏ ਓਏ, ਕਾਲਾ ਕੁੱਤਾ ਜਾਂਦਾ। ਆਹ ਦੇਖੋ ਕੋਠਾ ਤੁਸੀਂ। ਲੈਬਰੇ, ਆਹ ਦੇਖੋ ਜੀ ਲੈਬਰੇ ਕੁੱਤਾ। ਹੁਣ ਮੈਂ ਫੇਰ ਜ਼ੂਮ ਕਰਕੇ ਦਿਖਾਊਂ ਮੇਰੀ ਆਦਤ। ਆਹ ਦੇਖੋ ਦੋਸਤੋ, ਅੱਜ ਅਸੀਂ ਆਏ ਆ ਸਰ੍ਹੋਂ ਵਾਲਾ ਵਾਹਣ ਤਿਆਰ ਕਰਨ ਤੇ ਅੱਜ ਅਸੀਂ ਹੁਣ ਹਲ ਬਾਹਣ ਹਲਾ ਬਾਹਣ ਲੱਗੇ ਆ ਤੇ ਅਸੀਂ ਫੇਰ ਸੁਹਾਗਾ ਬਾਵਾਂਗੇ। ਤੇ ਉਹ ਦੇਖੋ ਜਾਂਦਾ ਜੌਂਡੀਅਰ। ਹਾਏ ਓਏ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਸੀ ਸਰ੍ਹੋਂ ਵਾਲਾ ਵਾਹਣ ਬੀਜਣ, ਸੌਰੀ ਸੌਰੀ, ਸਰ੍ਹੋਂ ਵਾਲਾ ਵਾਹਣ ਤਿਆਰ ਕਰਨ। ਤੇ ਅਸੀਂ ਆਹ ਦੇਖੋ ਜੀ।